ਅੱਜ ਦੀ ਜੋ ਸਾਖੀ ਹੈ, ਉਹਦੇ ਤੋਂ ਸਾਨੂੰ ਬਹੁਤ ਵਧੀਆ ਸਿੱਖਿਆ ਮਿਲੇਗੀ ਕਿ ਦੁਨੀਆ ਸਾਨੂੰ ਜਿੰਨੇ ਮਰਜ਼ੀ ਧੱਕੇ ਮਾਰ ਦੇਵੇ, ਪਰ ਜਦ ਤੱਕ ਸਾਡਾ ਸਤਿਗੁਰੂ ਸਾਡੇ ਨਾਲ ਹੈ, ਉਹ ਸਾਡੇ ਤੇ ਆਪਣੀ ਦਇਆ ਮਿਹਰ ਬਣਾਈ ਰੱਖੇਗਾ ਤੇ ਸਾਨੂੰ ਕਿਸੇ ਦਾ ਵੀ ਕੋਈ ਵੀ ਡਰ ਨਹੀਂਗਾ। ਉਹ ਸਤਿਗੁਰੂ ਕਿਵੇਂ ਆਪਣੇ ਬੱਚਿਆਂ ਦੀ ਸੰਭਾਲ ਕਰਦੇ ਹਨ, ਇਹ ਅੱਜ ਸਾਨੂੰ ਇਸ ਸਾਖੀ 'ਚ ਪਤਾ ਲੱਗੇਗਾ। ਇੱਕ ਵੀਰ ਸੀ ਜਿਹਦਾ ਵਿਆਹ ਬੜੇ ਵਧੀਆ ਪਰਿਵਾਰ ਦੇ ਵਿੱਚ ਹੋਇਆ। ਉਹ ਵੀਰ ਦਾ ਜਦ ਵਿਆਹ ਹੋਇਆ ਤੇ ਕੁਝ ਟਾਈਮ ਬਾਅਦ ਹੀ ਸਤਿਗੁਰੂ ਨੇ ਬੇਟੇ ਦੀ ਦਾਤ ਬਖਸ਼ੀ। ਹੁਣ ਉਹ ਪਰਿਵਾਰ ਬਹੁਤ ਜ਼ਿਆਦਾ ਖੁਸ਼ ਹੋ ਗਿਆ ਕਿ ਸ਼ੁਕਰ ਹੈ ਦਾਤਿਆ, ਜੋ ਕੁਝ ਵੀ ਤੂੰ ਦਿੱਤਾ ਹੈ ਬਹੁਤ ਕੁਝ ਹੈ। ਜਦ ਬੇਟਾ ਹੋ ਗਿਆ ਤੇ ਉਹ 2-3 ਮਹੀਨੇ ਗੁਜ਼ਰ ਗਏ ਤੇ ਉਸ ਵੀਰ ਦੀ ਜਿਹੜੀ ਵਾਈਫ ਸੀ ਉਹ ਪੇਕੇ ਨਹੀਂ ਗਈ ਸੀ। ਤੇ ਇੱਕ ਦਿਨ ਉਸ ਵੀਰ ਦੇ ਸਾਲੇ ਦਾ ਫੋਨ ਆਇਆ ਕਿ ਜੀਜਾ ਜੀ, ਕਾਫੀ ਟਾਈਮ ਹੋ ਗਿਆ ਹੈ ਤੇ ਦੀਦੀ ਇੱਥੇ ਨਹੀਂ ਆਏ, ਤੇ ਸਾਡਾ ਵੀ ਮਨ ਕਰਦਾ ਹੈ ਕਿ ਦੀਦੀ ਵੀ ਆਉਣ ਤੇ ਸਾਡਾ ਜਿਹੜਾ ਭਣੇਵਾਂ ਹੈ ਉਹ ਵੀ ਆਏ। ਹੁਣ ਜੀਜਾ ਜੀ ਅੱਗੋਂ ਕਹਿਣ ਲੱਗੇ ਕਿ ਇਹ ਤੂੰ ਕੀ ਗੱਲ ਕਹਿ ਰਿਹਾ ਹੈ, ਤੁਸੀਂ ਵੀ ਉਨੇ ਹੀ ਰਿਸ਼ਤਾ ਹੈ ਤੁਹਾਡਾ ਜਿੰਨਾ ਕਿ ਮੇਰਾ ਹੈ। ਤੁਹਾਡੀ ਭੈਣ ਅੱਜ ਵੀ ਉਨੀਓ ਹੀ ਹੈ ਜਿੰਨੀ ਪਹਿਲਾਂ ਸੀ। ਤੁਸੀਂ ਬੜੀ ਖੁਸ਼ੀ ਦੇ ਨਾਲ ਆਪਣੀ ਭੈਣ ਨੂੰ ਜਿੰਨੇ ਦਿਨ ਵੀ ਰੱਖਣਾ ਹੈ ਲੈ ਜਾਓ। ਹੁਣ ਉਹ ਜਿਹੜਾ ਵੀਰ ਸੀ ਉਹ ਆਪਣੀ ਭੈਣ ਨੂੰ ਲੈਣ ਵਾਸਤੇ ਆ ਗਏ। ਜਦੋਂ ਆਏ ਤੇ ਤਿਆਰ ਵਗੈਰਾ ਹੋਏ, ਭੈਣ ਵੀ ਤੇ ਉਹ 3-4 ਮਹੀਨਿਆਂ ਦਾ ਜਿਹੜਾ ਛੋਟਾ ਬੇਟਾ ਸੀ ਉਹ ਵੀ ਬੜੀ ਖੁਸ਼ੀ-ਖੁਸ਼ੀ ਉਹ ਘਰੋਂ ਚਲੇ ਗਏ। ਜਦੋਂ ਘਰੋਂ ਥੋੜੀ ਦੂਰ ਹੀ ਪਹੁੰਚੇ ਤੇ ਉਹਨਾਂ ਦਾ ਐਕਸੀਡੈਂਟ ਹੋ ਗਿਆ। ਐਕਸੀਡੈਂਟ ਬਹੁਤ ਭਾਰਾ ਹੋਇਆ, ਜਿਹਦੇ ਵਿੱਚ ਨਾ ਹੀ ਉਹ ਸਾਲਾ ਬਚਿਆ, ਨਾ ਹੀ ਉਹ ਭੈਣ ਬਚੀ ਤੇ ਨਾ ਹੀ ਉਹ ਬੱਚਾ ਬਚਿਆ। ਬਹੁਤ ਦੁੱਖ ਵਾਲੀ ਇਹ ਖਬਰ ਸੀ। ਜਦ ਉਸ ਵੀਰ ਨੂੰ ਇਹ ਚੀਜ਼ ਦਾ ਪਤਾ ਲੱਗਿਆ ਤੇ ਉਸ ਵੀਰ ਦੀਆਂ ਅੱਖਾਂ 'ਚੋਂ ਕੋਈ ਹੰਝੂ ਹੀ ਨਹੀਂ ਆਇਆ। ਉਹ ਗੁੰਮਸੁੰਮ ਹੋ ਗਿਆ।
ਉਹਨੂੰ ਸਮਝ ਹੀ ਨਹੀਂ ਆਇਆ ਕਿ ਇਹ ਸਭ ਕੁਝ ਹੋ ਕੀ ਗਿਆ ਹੈ। ਉਸ ਵੀਰ ਦੇ ਦੋ ਵੱਡੇ ਭਰਾ ਵੀ ਸੀ। ਜਦ ਦੋ ਵੱਡੇ ਭਰਾਵਾਂ ਨੂੰ ਇਸ ਗੱਲ ਦਾ ਪਤਾ ਲੱਗਾ ਕਿ ਇਸ ਤਰ੍ਹਾਂ ਇਸ ਤਰ੍ਹਾਂ ਐਕਸੀਡੈਂਟ ਹੋ ਗਿਆ ਹੈ ਔਰ ਕੋਈ ਵੀ ਨਹੀਂ ਬਚਿਆ ਤੇ ਸਾਡੇ ਛੋਟੇ ਵੀਰ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਹੋ ਗਈ ਹੈ, ਇਹ ਰੋ ਵੀ ਨਹੀਂ ਰਿਹਾ। ਡਾਕਟਰ ਦੇ ਕੋਲ ਖੜਿਆ, ਇੰਜੈਕਸ਼ਨ ਵਗੈਰਾ ਲਵਾਏ, ਲੇਕਿਨ ਉਸ ਵੀਰ ਨੂੰ ਕੋਈ ਵੀ ਫਾਇਦਾ ਨਹੀਂ ਹੋਇਆ। ਹੁਣ ਦਿਨ ਬਾ ਦਿਨ ਉਸ ਵੀਰ ਦੀ ਹਾਲਤ ਜਿਹੜੀ ਸੀ ਉਹ ਖਰਾਬ ਹੀ ਹੋਈ ਜਾ ਰਹੀ ਸੀ। ਜਦ ਵੀ ਉਸ ਵੀਰ ਨੂੰ ਆਪਣੇ ਬੱਚੇ ਦੀ ਯਾਦ ਆਂਦੀ ਸੀ ਤੇ ਆਪਣੇ ਬੱਚੇ ਨੂੰ ਜ਼ੋਰ-ਜ਼ੋਰ ਦੀ ਆਵਾਜ਼ਾਂ ਮਾਰਨ ਲੱਗਦਾ ਸੀ। ਜਦ ਵੀ ਉਸ ਵੀਰ ਨੂੰ ਆਪਣੀ ਵਾਈਫ ਦੀ ਯਾਦ ਆਂਦੀ ਸੀ ਤੇ ਜ਼ੋਰ-ਜ਼ੋਰ ਦੀ ਆਪਣੀ ਵਾਈਫ ਨੂੰ ਆਵਾਜ਼ਾਂ ਲਗਾਉਣ ਲੱਗਦਾ ਸੀ, ਪਰ ਉਹਨੂੰ ਕੋਈ ਹੰਝੂ ਨਹੀਂ ਆਂਦਾ ਸੀ। ਹੁਣ ਨਾ ਹੀ ਉਹ ਕੋਈ ਕੰਮਕਾਜ ਕਰਦਾ ਸੀ, ਘਰ ਪਰਿਵਾਰ ਦੇ ਵਿੱਚੋਂ ਵਧੀਆ ਸੀ। ਹਾਲਾਤ ਬਹੁਤ ਜ਼ਿਆਦਾ ਖਰਾਬ ਹੋ ਗਏ। ਜਦ ਇਹ ਵੱਡੇ ਭਰਾਵਾਂ ਨੇ ਦੇਖਿਆ ਕਿ ਹਾਲਤ ਦਿਨ ਬਾ ਦਿਨ ਖਰਾਬ ਹੋਈ ਜਾ ਰਹੀ ਹੈ ਤੇ ਉਸ ਵੀਰ ਦੀਆਂ ਦੋ ਵੱਡੀਆਂ ਭਰਜਾਈਆਂ ਵੀ ਸੀ, ਉਹ ਕਹਿਣ ਲੱਗੀਆਂ ਕਿ ਇਹਦੀ ਦਿਨ ਬਾ ਦਿਨ ਹਾਲਤ ਬਹੁਤ ਜ਼ਿਆਦਾ ਖਰਾਬ ਹੋ ਰਹੀ ਹੈ, ਇਹਨੇ ਠੀਕ ਤੇ ਹੋਣਾ ਨਹੀਂ, ਤੇ ਆਪਾਂ ਇੰਨਾ ਪੈਸਾ ਕਿਉਂ ਬਰਬਾਦ ਕਰ ਰਹੇ ਹਾਂ, ਇਹਨੂੰ ਇਹਦੇ ਹਾਲਾਤਾਂ ਤੇ ਐਵੇਂ ਹੀ ਛੱਡ ਦਿਓ। ਕਿਤੇ ਨਾ ਕਿਤੇ ਵੱਡੇ ਭਰਾ ਸੀ, ਉਹ ਕਹਿਣ ਲੱਗੇ ਕਿ ਨਹੀਂ, ਆਪਾਂ ਇਲਾਜ ਕਰਵਾਨੇ ਹਾਂ, ਕੀ ਪਤਾ ਠੀਕ ਹੋ ਜਾਏ। ਫਿਰ ਉਹਨਾਂ ਨੇ ਇੱਕ ਦੋ ਡਾਕਟਰਾਂ ਦੇ ਕੋਲ ਲੈ ਕੇ ਗਏ, ਲੇਕਿਨ ਕੋਈ ਵੀ ਸੁਧਾਰ ਨਹੀਂ ਆਇਆ। ਹੁਣ ਉਹ ਇੰਨਾ ਡਿਪਰੈਸ਼ਨ 'ਚ ਚਲਾ ਗਿਆ ਸੀ ਕਿ ਉਹ ਪਾਗਲਾਂ ਵਰਗੀਆਂ ਹਰਕਤਾਂ ਕਰਨ ਲੱਗਿਆ ਸੀ। ਫਿਰ ਤੋਂ ਉਹਨਾਂ ਵਾਈਫਾਂ ਨੇ ਕਿਹਾ ਕਿ ਨਹੀਂ, ਇਸ ਤਰ੍ਹਾਂ ਤੇ ਕੰਮ ਠੀਕ ਨਹੀਂਗਾ, ਤੁਸੀਂ ਇਹਦੇ ਹਾਲਾਤਾਂ ਤੇ ਇਹਨੂੰ ਛੱਡ ਦਿਓ, ਕੁਛ ਨਹੀਂ ਹੋ ਸਕਦਾ। ਇਹ ਨਾ ਹੋਏ ਕਿ ਜੋ ਜਾਇਦਾਦ ਆਪਣੀ ਹੈਗੀ ਏ ਉਹ ਆਪਾਂ ਇਹਦੇ ਤੇ ਹੀ ਬਰਬਾਦ ਕਰ ਦਈਏ ਤੇ ਆਪਣੇ ਕੋਲ ਕੁਛ ਵੀ ਨਾ ਰਹਿ ਜਾਏ। ਹੁਣ ਭਰਾਵਾਂ ਨੇ ਵੀ ਸੋਚਿਆ ਕਿ ਗੱਲ ਤੇ ਤੁਸੀਂ ਠੀਕ ਕਹਿ ਰਹੀਆਂ ਹੋ, ਇਲਾਜ ਤੇ ਆਪਾਂ ਕਰਾਇਆ ਹੈ, ਠੀਕ ਤੇ ਹੋ ਨਹੀਂ ਰਿਹਾ। ਹੁਣ ਉਹਨਾਂ ਨੇ ਇੱਕ ਦਿਨ ਕੀ ਕੀਤਾ ਕਿ ਉਹ ਐਵੇਂ ਹੀ ਘਰ ਦੇ ਵਿੱਚ ਬੈਠਾ ਰੌਲਾ ਪਾ ਰਿਹਾ ਸੀ, ਕਿਉਂਕਿ ਉਹਨੂੰ ਕੁਝ ਯਾਦ ਹੀ ਨਹੀਂ ਰਿਹਾ ਸੀ। ਦੋਵਾਂ ਭਰਾਵਾਂ ਨੇ ਕੀ ਕੀਤਾ, ਉਹਨੂੰ ਫੜਿਆ ਬਾਹਾਂ ਤੋਂ ਤੇ ਘਰ ਦੇ ਵਿੱਚੋਂ ਉਹਨੂੰ ਧੱਕਾ ਮਾਰ ਕੇ ਬਾਹਰ ਕੱਢ ਦਿੱਤਾ।
ਜਦ ਬਾਹਰ ਕੱਢਿਆ ਤੇ ਬੂਹਾ ਬੰਦ ਕਰ ਦਿੱਤਾ। ਹੁਣ ਉਹ ਵਿਚਾਰੇ ਵੀਰ ਨੂੰ ਕੀ ਪਤਾ ਸੀ ਕਿ ਮੇਰੇ ਨਾਲ ਕੀ ਹੋ ਰਿਹਾ ਹੈ। ਉਹ ਤੁਰਿਆ ਤੁਰਿਆ ਵੀਰ ਕਿਤੇ ਨਾ ਕਿਤੇ ਪਹੁੰਚ ਗਿਆ। ਹੁਣ ਢਿੱਡ ਹੈ, ਭੁੱਖ ਵੀ ਲੱਗਦੀ ਹੈ। ਹੁਣ ਉਹ ਵੀਰ ਨੇ ਕੀ ਕੀਤਾ, ਕਿਸੇ ਦੇ ਅੱਗੇ ਕਦੀ ਹੱਥ ਕਰੇ, ਕਦੀ ਕਿਸੇ ਦੇ ਅੱਗੇ ਹੱਥ ਕਰੇ ਕਿ ਮੈਨੂੰ ਕੁਝ ਖਾਣ ਲਈ ਦੇ ਦਿਓ। ਐਵੇਂ ਹੀ ਹੱਥ ਕਰਦਾ ਸੀ ਤੇ ਆਪਣਾ ਢਿੱਡ ਭਰ ਲੈਂਦਾ ਸੀ। ਐਵੇਂ ਹੀ ਉਹ ਕੁਝ ਦਿਨ ਘੁੰਮਦਾ ਫਿਰਦਾ ਰਿਹਾ। ਕੋਈ ਪਤਾ ਨਹੀਂ ਉਹਨੂੰ ਕਿ ਮੇਰਾ ਹੁਣ ਘਰ ਕਿੱਥੇ ਹੈ, ਮੈਂ ਕੀ ਕਰ ਰਿਹਾ ਹਾਂ, ਕੁਝ ਵੀ ਉਹਨੂੰ ਯਾਦ ਨਹੀਂ ਸੀ। ਬਸ ਐਵੇਂ ਹੀ ਕਦੀ ਕਿਸੇ ਦੇ ਬੂਹੇ ਅੱਗੇ ਜਾ ਕੇ ਬੈਠ ਜਾਂਦਾ ਸੀ, ਕਦੀ ਕਿਸੇ ਦੇ ਬੂਹੇ ਅੱਗੇ ਬੈਠ ਜਾਂਦਾ ਸੀ। ਐਵੇਂ ਹੀ ਵੀਰ ਇੱਕ ਦਿਨ ਇੱਕ ਦਰਵਾਜ਼ੇ ਦੇ ਅੱਗੇ ਜਾ ਕੇ ਬੈਠ ਗਿਆ। ਜਦ ਦਰਵਾਜ਼ੇ ਦੇ ਅੱਗੇ ਬੈਠ ਗਿਆ ਤੇ ਉਹਨਾਂ ਦਾ ਦਰਵਾਜ਼ਾ ਖੜਕਾਣ ਲੱਗਿਆ। ਅੰਦਰੋਂ ਇੱਕ ਵੀਰ ਆਏ, ਉਹਨੇ ਆਣ ਕੇ ਦਰਵਾਜ਼ਾ ਖੋਲ੍ਹਿਆ। ਜਦੋਂ ਉਸ ਵੀਰ ਨੇ ਦਰਵਾਜ਼ਾ ਖੋਲ੍ਹਿਆ ਤੇ ਦੇਖਿਆ ਕਿ ਮੁੰਡਾ ਤੇ ਬਹੁਤ ਸੋਹਣਾ ਹੈ, ਲੱਗਦਾ ਵੀ ਚੰਗੇ ਪਰਿਵਾਰ ਦੇ ਵਿੱਚੋਂ ਹੈ, ਸਰੀਰ ਦਾ ਵੀ ਵਧੀਆ ਹੈ, ਪਰ ਇਸ ਮੁੰਡੇ ਨੂੰ ਹੋਇਆ ਕੀ ਹੈ? ਹੁਣ ਉਹਨੂੰ ਕੁਝ ਪਤਾ ਨਹੀਂ ਸੀ। ਉਹ ਜਿਹੜਾ ਵੀਰ ਦਰਵਾਜ਼ੇ ਤੇ ਬੈਠਾ ਹੋਇਆ ਸੀ, ਉਹ ਉਹਨੂੰ ਕਹਿਣ ਲੱਗਾ ਕਿ ਭਾਈ ਮੈਨੂੰ ਕੁਝ ਖਾਣ ਨੂੰ ਦੇ ਦਿਓ। ਤੇ ਉਹ ਜਿਹੜਾ ਅੰਦਰੋਂ ਵੀਰ ਆਇਆ ਸੀ, ਉਹ ਕਹਿਣ ਲੱਗਾ ਕਿ ਤੂੰ ਕੀ ਖਾਣਾ ਹੈ? ਉਹ ਕਹਿੰਦੇ ਕੁਝ ਵੀ ਦੇ ਦਿਓ। ਉਹ ਜਿਹੜਾ ਵੀਰ ਸੀ ਉਹ ਸਤਸੰਗੀ ਭਾਈ ਸੀ। ਜਦ ਉਸ ਵੀਰ ਨੇ ਦੇਖਿਆ ਕਿ ਇਸ ਬੱਚੇ ਦੀ ਹਾਲਤ ਠੀਕ ਨਹੀਂ ਗੀ, ਉਹ ਸਤਸੰਗੀ ਵੀਰ ਨੇ ਕੀ ਕੀਤਾ, ਉਹਦੀ ਬਾਂਹ ਫੜ ਕੇ ਉਹਨੂੰ ਅੰਦਰ ਲੈ ਗਿਆ। ਜਦ ਅੰਦਰ ਲੈ ਕੇ ਗਿਆ, ਉਹਨੂੰ ਬਿਠਾਇਆ, ਉਸ ਵੀਰ ਨੂੰ ਉਸ ਭਾਈ ਨੇ ਖਾਣਾ ਖਿਲਾਇਆ। ਖਾਣਾ ਜਦ ਉਸ ਵੀਰ ਨੂੰ ਖਵਾਇਆ ਤੇ ਉਹਨੇ ਖਾਣਾ ਖਾ ਲਿਆ। ਹੁਣ ਉਹਦੀ ਹਾਲਤ ਬਹੁਤ ਖਰਾਬ ਸੀ ਤੇ ਉਹ ਸਤਸੰਗੀ ਵੀਰ ਕਹਿਣ ਲੱਗਾ ਕਿ ਤੂੰ ਕੀ ਕਰੇਗਾ, ਤੂੰ ਕੀ ਕਰਦਾ ਹੈ? ਹੁਣ ਉਹਨੂੰ ਕੁਝ ਯਾਦ ਤੇ ਹੈ ਨਹੀਂ ਸੀ। ਤੇ ਉਹ ਸਤਸੰਗੀ ਵੀਰ ਨੂੰ ਕਹਿਣ ਲੱਗਾ ਕਿ ਮੈਨੂੰ ਕੁਝ ਕੰਮ ਤੇ ਰੱਖ ਲਓ ਤੁਸੀਂ। ਹੁਣ ਸਤਸੰਗੀ ਵੀਰ ਨੇ ਸੋਚਿਆ ਕਿ ਇਹਨੂੰ ਕੰਮ ਤੇ ਮੈਂ ਕੀ ਰੱਖਾਂ, ਹਾਲਤ ਤੇ ਇਹਦੀ ਬਹੁਤ ਹੀ ਜ਼ਿਆਦਾ ਖਰਾਬ ਲੱਗ ਰਹੀ ਹੈ, ਮੈਨੂੰ ਇੰਝ ਲੱਗਦਾ ਹੈ ਕਿ ਇਹਨੂੰ ਕੁਝ ਯਾਦ ਵੀ ਨਹੀਂਗਾ। ਹੁਣ ਸਤਸੰਗੀ ਵੀਰ ਨੇ ਬਹੁਤ ਪੁੱਛਣ ਦੀ ਕੋਸ਼ਿਸ਼ ਕੀਤੀ ਕਿ ਭਾਈ ਤੂੰ ਕਿੱਥੋਂ ਆਇਆ ਹੈ, ਕਿਵੇਂ ਆਇਆ ਹੈ, ਤੂੰ ਐਵੇਂ ਦਾ ਕਿਉਂ ਬਣਿਆ ਹੈ, ਪਰ ਉਹ ਕੁਝ ਦੱਸਣ ਦੇ ਲਾਇਕ ਹੀ ਨਹੀਂ ਸੀ।
ਸਤਸੰਗੀ ਵੀਰ ਵੀ ਆਪਣੇ ਘਰ ਪਰਿਵਾਰ ਦੇ ਵਿੱਚੋਂ ਬਹੁਤ ਵਧੀਆ ਸੀ, ਪਰ ਉਹਨਾਂ ਦੇ ਨਾਲ ਵੀ ਇੱਕ ਬਹੁਤ ਵੱਡਾ ਰੱਬ ਨੇ ਉਹਨਾਂ ਨੂੰ ਵੀ ਇੱਕ ਦੁੱਖ ਦਿੱਤਾ ਹੋਇਆ ਸੀ। ਉਸ ਸਤਸੰਗੀ ਵੀਰ ਦੇ ਘਰ ਵੀ ਕੋਈ ਔਲਾਦ ਨਹੀਂ ਸੀ, ਪਰ ਉਹ ਸਤਸੰਗੀ ਵੀਰ ਦੇ ਮਨ ਦੇ ਵਿੱਚ ਦਇਆ ਭਾਵਨਾ ਬਹੁਤ ਜ਼ਿਆਦਾ ਸੀ। ਹੁਣ ਸਤਸੰਗੀ ਵੀਰ ਨੇ ਕੀ ਕੀਤਾ, ਉਸ ਵੀਰ ਨੂੰ, ਉਸ ਬੱਚੇ ਦੀ ਪੂਰੀ ਦੇਖਭਾਲ ਕੀਤੀ, ਡਾਕਟਰ ਦੇ ਕੋਲ ਲੈ ਕੇ ਗਏ। ਜਦ ਡਾਕਟਰ ਦੇ ਕੋਲ ਖੜਿਆ ਤੇ ਡਾਕਟਰਾਂ ਨੇ ਕਿਹਾ ਕਿ ਇਹਦੀ ਹਾਲਤ ਬਹੁਤ ਜ਼ਿਆਦਾ ਖਰਾਬ ਹੈ, ਪਿਛਲੀ ਯਾਦਦਾਸ਼ਤ ਇਹਨੂੰ ਸਾਰੀ ਹੀ ਭੁੱਲ ਚੁੱਕੀ ਹੈ, ਇਹਦਾ ਟਰੀਟਮੈਂਟ ਚੱਲੇਗਾ, ਹੌਲੀ ਹੌਲੀ ਸਭ ਕੁਝ ਠੀਕ ਹੋ ਜਾਏਗਾ। ਹੁਣ ਸਤਸੰਗੀ ਵੀਰ ਨੇ ਕਿਹਾ ਕਿ ਤੁਸੀਂ ਕੋਈ ਵੀ ਪੈਸੇ ਦੀ ਤੁਹਾਨੂੰ ਕੋਈ ਵੀ ਜ਼ਰੂਰਤ ਹੋਏ, ਕਿੰਨਾ ਵੀ ਪੈਸਾ ਕਿਉਂ ਨਾ ਲੱਗ ਜਾਵੇ, ਪਰ ਤੁਸੀਂ ਇਸ ਬੱਚੇ ਨੂੰ ਠੀਕ ਕਰਨਾ ਹੈ, ਪਰ ਮੈਂ ਇਹਨੂੰ ਹਸਪੀਟਲ 'ਚ ਰੱਖ ਕੇ ਠੀਕ ਨਹੀਂ ਕਰਵਾਉਣਾ, ਇਹਦਾ ਘਰੇ ਹੀ ਇਲਾਜ ਚੱਲੇਗਾ। ਸਤਸੰਗੀ ਭਾਈ ਬਹੁਤ ਹੀ ਵਧੀਆ ਸੀ ਪੈਸੇ ਦੇ ਵਿੱਚ, ਤੇ ਉਹਨੇ ਕੀ ਕੀਤਾ, ਡਾਕਟਰ ਜਿਹੜੇ ਸਨ, ਨਰਸਾਂ ਸੀ, ਉਹ ਘਰੇ ਹੀ ਉਸ ਬੱਚੇ ਦਾ ਇਲਾਜ ਕਰਨ ਲੱਗੀਆਂ। ਹੌਲੀ ਹੌਲੀ ਜਦੋਂ ਉਸ ਵੀਰ ਦਾ ਇਲਾਜ ਹੋਣ ਲੱਗਾ ਤੇ ਯਾਦਦਾਸ਼ਤ ਤੇ ਨਹੀਂ ਆਈ, ਲੇਕਿਨ ਬਹੁਤ ਹੀ ਵਧੀਆ ਉਸ ਵੀਰ ਦੀ ਹਾਲਤ ਹੋ ਗਈ ਔਰ ਉਹ ਬਹੁਤ ਵਧੀਆ ਬੋਲਣ ਲੱਗਿਆ, ਸਾਰਾ ਕੁਝ ਠੀਕ ਹੋਣ ਲੱਗਿਆ। ਇਸ ਤਰ੍ਹਾਂ ਹੀ 2-4 ਮਹੀਨੇ ਗੁਜ਼ਰ ਗਏ। ਹੌਲੀ ਹੌਲੀ ਉਸ ਬੱਚੇ ਦੀ, ਉਸ ਵੀਰ ਦੀ ਜਿਹੜੀ ਯਾਦਦਾਸ਼ਤ ਸੀ, ਹੌਲੀ ਹੌਲੀ ਠੀਕ ਹੋਣ ਲੱਗੀ। ਜਦੋਂ ਠੀਕ ਹੋਣ ਲੱਗਾ ਤੇ ਸਤਸੰਗੀ ਵੀਰ ਨੂੰ ਬਹੁਤ ਵਧੀਆ ਲੱਗਾ ਕਿ ਸ਼ੁਕਰ ਹੈ ਦਾਤਿਆ ਕਿ ਬੱਚਾ ਠੀਕ ਹੋ ਰਿਹਾ ਹੈ। ਹੁਣ ਉਸ ਵੀਰ ਦੀ ਯਾਦਦਾਸ਼ਤ ਪੂਰੀ ਆ ਗਈ। ਜਦ ਉਹਨੇ ਦੇਖਿਆ ਕਿ ਮੈਂ ਕਿੱਥੇ ਹਾਂ, ਇੱਥੇ ਮੈਂ ਕਿਵੇਂ ਆਇਆ ਵਾਂ, ਫਿਰ ਉਸ ਸਤਸੰਗੀ ਵੀਰ ਨੇ ਦੱਸਿਆ ਕਿ ਤੂੰ ਇਸ ਤਰ੍ਹਾਂ ਇਸ ਤਰ੍ਹਾਂ ਇੱਥੇ ਪਹੁੰਚਿਆ ਸੈਂ। ਤੇ ਉਹ ਜਿਹੜਾ ਵੀਰ ਸੀ ਉਹ ਫਿਰ ਬਹੁਤ ਜ਼ਿਆਦਾ ਰੋਇਆ। ਫਿਰ ਉਹਨੇ ਸਾਰੀ ਗੱਲ ਸਤਸੰਗੀ ਭਾਈ ਨੂੰ ਦੱਸੀ ਕਿ ਇੰਜ ਇੰਜ ਮੇਰਾ ਵਿਆਹ ਹੋਇਆ ਸੀ ਔਰ ਮੇਰੀ ਵਾਈਫ, ਮੇਰਾ ਬੱਚਾ, ਸਾਰਾ ਕੁਝ ਖਤਮ ਹੋ ਗਿਆ ਹੈ, ਮੇਰੇ ਕੋਲ ਕੁਝ ਵੀ ਨਹੀਂ ਬਚਿਆ ਸੀ, ਮੇਰੇ ਭਰਾਵਾਂ ਨੇ ਮੈਨੂੰ ਧੱਕੇ ਮਾਰ ਕੇ ਘਰੋਂ ਕੱਢ ਦਿੱਤਾ ਸੀ। ਜਦ ਇਹ ਗੱਲ ਸਤਸੰਗੀ ਭਾਈ ਨੇ ਸੁਣੀ ਤੇ ਉਸ ਭਾਈ ਦੀਆਂ ਵੀ ਅੱਖਾਂ 'ਚੋਂ ਹੰਝੂ ਆ ਗਏ। ਫਿਰ ਉਸ ਸਤਸੰਗੀ ਭਾਈ ਨੇ ਉਸ ਵੀਰ ਨੂੰ ਕਿਹਾ ਕਿ ਬੇਟਾ, ਅੱਜ ਮੈਂ ਤੈਨੂੰ ਇੱਕ ਗੱਲ ਕਹਿਣਾ ਚਾਹੁੰਦਾ ਹਾਂ। ਉਸ ਵੀਰ ਨੇ ਕਿਹਾ, ਕੀ?
ਮੈਂ ਤੈਨੂੰ ਇਹ ਕਹਿਣਾ ਚਾਹਨਾ ਹਾਂ ਕਿ ਮੇਰੀ ਕੋਈ ਵੀ ਔਲਾਦ ਨਹੀਂ ਗੀ, ਤੂੰ ਮੇਰੀ ਔਲਾਦ ਬਣ ਜਾ, ਇੱਥੇ ਸੰਭਾਲਣ ਵਾਲਾ ਕੋਈ ਵੀ ਨਹੀਂਗਾ ਮੈਨੂੰ, ਤੇ ਤੂੰ ਮੇਰਾ ਬੱਚਾ ਬਣ ਜਾ। ਅਸੀਂ ਵੀ ਔਲਾਦ ਵਾਸਤੇ ਬਹੁਤ ਤਰਸੇ ਹਾਂ। ਉਹ ਜਿਹੜਾ ਵੀਰ ਸੀ ਉਹ ਸਤਸੰਗੀ ਭਾਈ ਦੇ ਸੀਨੇ ਦੇ ਨਾਲ ਲੱਗ ਗਿਆ ਔਰ ਰੋਣ ਲੱਗਿਆ ਔਰ ਉਹਨੂੰ ਕਹਿਣ ਲੱਗਾ ਕਿ ਤੁਸੀਂ ਤੇ ਕੋਈ ਫਰਿਸ਼ਤੇ ਲੱਗਦੇ ਹੋ ਮੈਨੂੰ, ਅੱਜ ਅਗਰ ਤੁਸੀਂ ਨਹੀਂ ਹੁੰਦੇ ਤੇ ਸ਼ਾਇਦ ਮੇਰੇ ਸਾਹ ਹੀ ਨਹੀਂ ਚੱਲਦੇ। ਤੇ ਉਹ ਜਿਹੜਾ ਵੀਰ ਸੀ ਸਤਸੰਗੀ ਕਹਿਣ ਲੱਗਾ ਕਿ ਫਰਿਸ਼ਤਾ ਮੈਂ ਨਹੀਂ, ਸਾਡਾ ਗੁਰੂ ਹੈ, ਉਹਨੇ ਹੀ ਤੈਨੂੰ ਇੱਥੇ ਭੇਜਿਆ ਹੈ, ਉਹਨੇ ਹੀ ਸਾਰਾ ਕੁਝ ਕੀਤਾ ਹੈ, ਮੈਂ ਤੇ ਕੁਝ ਵੀ ਨਹੀਂਗਾ। ਸਾਹਮਣੇ ਬਾਬਾ ਜੀ ਦੀ ਫੋਟੋ ਲੱਗੀ ਹੋਈ ਸੀ। ਉਸ ਵੀਰ ਨੇ ਕਿਹਾ ਕਿ ਤੁਸੀਂ ਕਿਹੜੇ ਗੁਰੂ ਨੂੰ ਮੰਨਦੇ ਹੋ? ਤੇ ਉਹ ਸਤਸੰਗੀ ਵੀਰ ਨੇ ਕਿਹਾ ਕਿ ਅਸੀਂ ਜਿਹਨੂੰ ਮੰਨਦੇ ਹਾਂ ਨਾ, ਅੱਜ ਜੋ ਕੁਝ ਵੀ ਹਾਂ ਮੈਂ, ਬਸ ਉਹਦੀ ਹੀ ਦਇਆ ਮਿਹਰ ਹੈ। ਬਸ ਇੱਕ ਔਲਾਦ ਦਾ ਸੁੱਖ ਨਹੀਂ ਮਿਲਿਆ, ਇਹ ਵੀ ਮੈਂ ਬਹੁਤ ਤਰਸਦਾ ਸੀ, ਪਰ ਮਾਲਿਕ ਨੇ ਕਿਹੜੇ ਬਹਾਨੇ ਮੈਨੂੰ ਦੇਣਾ ਸੀ ਉਹ ਅੱਜ ਤੂੰ ਦੇਖ ਹੀ ਸਕਦਾ ਹੈ। ਹੁਣ ਉਹ ਵੀਰ ਕਹਿਣ ਲੱਗਾ ਕਿ ਮੈਂ ਵੀ ਉੱਥੇ ਜਾਵਾਂਗਾ, ਮੈਨੂੰ ਵੀ ਤੁਸੀਂ ਲੈ ਕੇ ਚੱਲੋ। ਫਿਰ ਉਹ ਵੀਰ ਉਹ ਸਤਸੰਗੀ ਭਾਈ ਨੂੰ ਪਾਪਾ ਕਹਿ ਕੇ ਬੁਲਾਉਣ ਲੱਗਿਆ ਕਿ ਪਾਪਾ ਮੈਨੂੰ ਵੀ ਤੁਸੀਂ ਬਿਆਸ ਲੈ ਕੇ ਚੱਲੋ। ਤੇ ਸਤਸੰਗੀ ਵੀਰ ਕਹਿਣ ਲੱਗਾ ਕਿ ਖੜਾਂਗਾ, ਪਹਿਲਾਂ ਜਿਹੜੇ ਮੇਰੇ ਫਰਜ਼ ਨੇ ਮੈਂ ਉਹ ਪੂਰੇ ਕਰ ਦਵਾਂ। ਫਿਰ ਉਹ ਸਤਸੰਗੀ ਵੀਰ ਨੇ ਉਸ ਬੱਚੇ ਦਾ ਦੁਬਾਰਾ ਤੋਂ ਵਿਆਹ ਕਰਾਇਆ। ਜਿੱਥੇ ਵਿਆਹ ਕਰਾਇਆ ਸੀ ਉਹ ਵੀ ਸਤਸੰਗੀ ਪਰਿਵਾਰ ਸੀ, ਕੁੜੀ ਵੀ ਬਹੁਤ ਵਧੀਆ ਸੀ। ਫਿਰ ਉਸ ਵੀਰ ਦਾ ਦੁਬਾਰਾ ਤੋਂ ਘਰ ਵਸ ਗਿਆ ਤੇ ਉਹ ਬਹੁਤ ਖੁਸ਼ ਹੋ ਗਏ। ਫਿਰ ਉਹ ਸਤਸੰਗੀ ਭਾਈ ਆਪਣੇ ਬੱਚਿਆਂ ਨੂੰ ਲੈ ਕੇ ਬਿਆਸ ਗਿਆ। ਉੱਥੇ ਜਾ ਕੇ ਉਸ ਵੀਰ ਨੇ ਸਤਸੰਗ ਸੁਣੇ, 2-4 ਵਾਰ ਬਿਆਸ ਗਏ, ਸਤਸੰਗ ਸੁਣੇ, ਬਾਬਾ ਜੀ ਦੇ ਸਵਾਲ ਜਵਾਬ ਸੁਣੇ ਤੇ ਉਸ ਵੀਰ ਨੂੰ ਵੀ ਨਾਮਦਾਨ ਮਿਲ ਗਿਆ।
ਜਦ ਉਸ ਵੀਰ ਨੂੰ ਨਾਮਦਾਨ ਮਿਲ ਗਿਆ ਤੇ ਵੀਰ ਉਹ ਘਰੇ ਆ ਗਏ ਤੇ ਉਸ ਵੀਰ ਦਾ ਭਜਨ ਸਿਮਰਨ ਬਹੁਤ ਹੋ ਗਿਆ। ਕੰਮ ਕਰਨ ਦੀ ਕੋਈ ਜ਼ਰੂਰਤ ਹੀ ਨਹੀਂ ਸੀ ਪੈਂਦੀ, ਕਿਉਂਕਿ ਸਤਸੰਗੀ ਵੀਰ ਦੇ ਨੌਕਰ ਚਾਕਰ ਹੀ ਬਹੁਤ ਸੀ, ਸਾਰਾ ਕੰਮ ਉਹੀ ਸੰਭਾਲਦੇ ਸੀ। ਬਸ ਉਹਨੇ ਆਪਣੇ ਪੁੱਤਰ ਨੂੰ ਇਹ ਗੱਲ ਕਹਿਤੀ ਸੀ ਕਿ ਬੇਟਾ, ਤੁਸੀਂ ਬਸ ਸਾਰਾ ਕੁਝ ਦੇਖਣਾ ਹੀ ਹੈ। ਤੇ ਉਹ ਵੀਰ ਸੋਚਦਾ ਸੀ ਕਿ ਫਿਰ ਮੈਂ ਕਰਨਾ ਕੀ ਹੈ, ਮੈਂ ਭਜਨ ਸਿਮਰਨ ਹੀ ਕਰਾਂ। ਭਜਨ ਸਿਮਰਨ ਉਹਦਾ ਬਹੁਤ ਜ਼ਿਆਦਾ ਹੋ ਗਿਆ ਔਰ ਸਤਿਗੁਰੂ ਦੇ ਅੱਗੇ ਸ਼ੁਕਰਾਨਾ ਹੀ ਕਰਦਾ ਸੀ। ਪਰ ਇੱਕ ਦਿਨ ਜਦ ਉਹ ਭਜਨ ਸਿਮਰਨ ਤੋਂ ਉੱਠਿਆ ਤੇ ਉਹਦੀਆਂ ਅੱਖਾਂ 'ਚੋਂ ਹੰਝੂ ਆ ਗਏ। ਜਦ ਹੰਝੂ ਆ ਗਏ ਤੇ ਉਹਨਾਂ ਦੀ ਜਿਹੜੀ ਵਾਈਫ ਸੀ ਉਹ ਕਹਿਣ ਲੱਗੀ ਕਿ ਤੁਸੀਂ ਰੋ ਕਿਉਂ ਰਹੇ ਹੋ, ਕੀ ਗੱਲ ਹੋ ਗਈ ਹੈ? ਤੇ ਉਹ ਵੀਰ ਕਹਿਣ ਲੱਗਾ, ਅੱਜ ਮੈਨੂੰ ਪਿਛਲੀਆਂ ਗੱਲਾਂ ਯਾਦ ਆ ਗਈਆਂ ਨੇ ਕਿ ਜੋ ਕੁਝ ਮੇਰੇ ਨਾਲ ਹੋਇਆ ਸੀ ਉਹ ਕਿਉਂ ਹੋਇਆ ਹੈ, ਐਵੇਂ ਕਿਉਂ ਹੋਇਆ ਹੈ ਮੇਰੇ ਨਾਲ। ਤੇ ਉਹਨਾਂ ਦੀ ਵਾਈਫ ਕਹਿਣ ਲੱਗੀ, ਤੁਸੀਂ ਕਿਉਂ ਮਨ ਉਦਾਸ ਕਰ ਰਹੇ ਹੋ, ਤੁਸੀਂ ਪਹਿਲਾਂ ਕਿੰਨਾਂ ਨੂੰ ਮੰਨਦੇ ਸੋ? ਉਹ ਵੀਰ ਕਹਿਣ ਲੱਗਾ ਕਿ ਅਸੀਂ ਤੇ ਕਿਸੇ ਨੂੰ ਵੀ ਨਹੀਂ ਸੀ ਮੰਨਦੇ, ਸਾਨੂੰ ਤੇ ਕੰਮ ਕਾਜ ਤੋਂ ਹੀ ਫੁਰਸਤ ਨਹੀਂ ਸੀ ਹੁੰਦੀ, ਅਸੀਂ ਕਿਸੇ ਚੀਜ਼ ਕਿਸੇ ਵੀ ਗੁਰੂ ਨੂੰ ਨਹੀਂ ਮੰਨਦੇ ਸੀ। ਤੇ ਉਹਨਾਂ ਦੀ ਵਾਈਫ ਕਹਿਣ ਲੱਗੀ ਕਿ ਫਿਰ ਤੇ ਤੁਹਾਨੂੰ ਸ਼ੁਕਰਾਨਾ ਕਰਨਾ ਚਾਹੀਦਾ ਹੈ ਸਤਿਗੁਰੂ ਦਾ। ਅੱਜ ਜੋ ਕੁਝ ਤੁਸੀਂ ਹੋ, ਜੋ ਸਤਿਗੁਰੂ ਤੁਹਾਨੂੰ ਮਿਲੇ ਨੇ, ਕਿਹੜੇ ਬਹਾਨੇ ਤੁਹਾਨੂੰ ਮਿਲੇ ਨੇ, ਅੱਜ ਜੋ ਕੁਝ ਤੁਸੀਂ ਪਾਇਆ ਹੈ ਤੇ ਤੁਹਾਨੂੰ ਤੇ ਬਹੁਤ ਖੁਸ਼ ਹੋਣਾ ਚਾਹੀਦਾ ਹੈ। ਇਹ ਤੇ ਮਾਲਿਕ ਕੋਈ ਇਹੋ ਜਿਹੀ ਬਿਧ ਰਚਾ ਦਿੰਦੇ ਹਨ ਕਿ ਸਾਨੂੰ ਪਤਾ ਵੀ ਨਹੀਂ ਚੱਲਦਾ। ਜਦ ਇਹ ਗੱਲਾਂ ਵੀਰ ਨੇ ਸੁਣੀਆਂ ਤੇ ਉਹਨੇ ਕਿਹਾ ਕਿ ਤੂੰ ਠੀਕ ਕਹਿ ਰਹੀ ਹੈ, ਪਰ ਮੇਰਾ ਮਨ ਬਹੁਤ ਦੁਖੀ ਹੈ। ਉਹ ਕਹਿਣ ਲੱਗੀ, ਕਿਉਂ? ਉਹ ਵੀਰ ਕਹਿਣ ਲੱਗਾ, ਮੇਰਾ ਮਨ ਕਰਦਾ ਹੈ ਕਿ ਇੱਕ ਵਾਰ ਜਾ ਕੇ ਜਿਹੜੇ ਭਰਾਵਾਂ ਨੇ ਮੈਨੂੰ ਧੱਕਾ ਮਾਰਿਆ ਸੀ, ਮੈਂ ਉਹਨਾਂ ਨੂੰ ਦੇਖਾਂ ਤੇ ਸਹੀ ਕਿ ਉਹ ਠੀਕ ਠਾਕ ਤੇ ਹੈ ਨੇ ਨਾ। ਤੇ ਉਹ ਵਾਈਫ ਕਹਿਣ ਲੱਗੀ ਕਿ ਤੁਸੀਂ ਕਿਉਂ ਚਿੰਤਾ ਕਰ ਰਹੇ ਹੋ, ਤੁਸੀਂ ਇੱਕ ਵਾਰ ਜਾ ਕੇ ਦੇਖ ਹੀ ਆਓ, ਪਰ ਮੈਂ ਨਹੀਂ ਜਾਣਾ। ਉਹ ਵੀਰ ਕਹਿਣ ਲੱਗਾ ਕਿ ਠੀਕ ਹੈ। ਜਦ ਉਹ ਵੀਰ ਆਪਣੇ ਪਾਪਾ ਨੂੰ ਪੁੱਛ ਕੇ ਕਿ ਮੈਂ ਪਾਪਾ ਇੱਕ ਵਾਰ ਆਪਣੇ ਘਰੇ ਜਾਣਾ ਚਾਹੁੰਦਾ ਹਾਂ, ਤੇ ਉਸ ਸਤਸੰਗੀ ਵੀਰ ਨੇ ਕਿਹਾ ਕਿ ਬੇਟਾ ਕੋਈ ਨਹੀਂ, ਤੂੰ ਚਲਾ ਜਾ।
ਜਦ ਉਹ ਵੀਰ ਹੁਣ ਵਧੀਆ ਕੱਪੜੇ ਪਾ ਕੇ ਉਹ ਸੇਠ ਲੱਗਣ ਲੱਗਿਆ ਸੀ, ਕਿਉਂਕਿ ਇੱਕ ਤੇ ਉਹ ਵੈਸੇ ਹੀ ਘਰ ਪਰਿਵਾਰ 'ਚ ਸੁਖੀ ਸੀ, ਦੂਜਾ ਮਾਲਿਕ ਦਾ ਉਹਨੂੰ ਨਾਮ ਮਿਲ ਗਿਆ ਸੀ, ਉਹਦਾ ਸਰੂਰ ਚੜ੍ਹ ਗਿਆ ਸੀ ਤੇ ਉਸ ਵੀਰ ਦੀ ਡੈਸ਼ ਹੀ ਨਹੀਂ ਝੱਲੀ ਜਾਂਦੀ ਸੀ। ਹੁਣ ਉਹ ਬੈਠਾ ਗੱਡੀ ਦੇ ਵਿੱਚ ਤੇ ਜਾ ਕੇ ਆਪਣੇ ਪੁਰਾਣੇ ਘਰ ਦੇ ਅੱਗੇ ਗੱਡੀ ਖਿਲਾਰ ਦਿੱਤੀ। ਜਦ ਗੱਡੀ ਤੋਂ ਉਤਰਿਆ ਤੇ ਭਰਾਵਾਂ ਨੇ ਦੇਖਿਆ ਕਿ ਇਹ ਸੇਠ ਬੰਦਾ ਸਾਡੇ ਘਰ ਕੌਣ ਆ ਗਿਆ ਹੈ, ਉਹਨਾਂ ਪਹਿਚਾਨਿਆ ਹੀ ਨਹੀਂ। ਜਦ ਉਸ ਵੀਰ ਗੱਡੀ ਤੋਂ ਉਤਰ ਕੇ ਆਪਣੇ ਭਰਾਵਾਂ ਨੂੰ ਕਹਿਣ ਲੱਗਾ ਕਿ ਵੀਰ ਜੀ ਸਤਿ ਸ੍ਰੀ ਅਕਾਲ। ਉਹ ਵੀਰ ਕਹਿਣ ਲੱਗੇ ਕਿ ਤੁਹਾਨੂੰ ਪਹਿਚਾਨਿਆ ਨਹੀਂ। ਉਹ ਕਹਿਣ ਲੱਗਾ ਕਿ ਮੈਂ ਤੁਹਾਡਾ ਛੋਟਾ ਭਰਾ ਹਾਂ, ਜਿਹਨੂੰ ਤੁਸੀਂ ਧੱਕੇ ਮਾਰ ਕੇ ਘਰੋਂ ਕੱਢ ਦਿੱਤਾ ਸੀ। ਉਹ ਭਰਾ ਕਹਿਣ ਲੱਗੇ ਕਿ ਤੂੰ ਇੰਨਾ ਟਾਈਮ ਕਿੱਥੇ ਰਿਹਾ ਹੈ? ਅਸੀਂ ਤੇ ਤੈਨੂੰ ਲੱਭ ਲੱਭ ਕੇ ਥੱਕ ਗਏ, ਅਸੀਂ ਤੇ ਤੈਨੂੰ ਬਹੁਤ ਲੱਭਿਆ, ਪਰ ਤੂੰ ਤੇ ਕਿਤੇ ਸਾਨੂੰ ਲੱਭਿਆ ਹੀ ਨਹੀਂ। ਵੀਰ ਕਹਿਣ ਲੱਗਾ ਕਿ ਤੁਸੀਂ ਮੈਨੂੰ ਲੱਭਣਾ ਸੀ, ਤੁਸੀਂ ਤੇ ਮੈਨੂੰ ਧੱਕੇ ਮਾਰ ਕੇ ਬਾਹਰ ਕੱਢ ਕੇ ਤੇ ਦਰਵਾਜ਼ਾ ਵੀ ਬੰਦ ਕਰ ਦਿੱਤਾ ਸੀ, ਔਰ ਤੁਸੀਂ ਕਹਿ ਰਹੇ ਹੋ ਅਸੀਂ ਲੱਭਿਆ ਸੀ, ਕਿੱਥੇ ਲੱਭਣ ਗਏ ਸੀ ਤੁਸੀਂ? ਤੇ ਜਦ ਇਹ ਗੱਲ ਉਹ ਵੀਰਾਂ ਨੇ ਸੁਣੀ ਤੇ ਉਹ ਹੈਰਾਨ ਰਹਿ ਗਏ। ਪਰ ਜਦ ਉਸ ਵੀਰ ਨੇ ਘਰ ਦੇ ਹਾਲਾਤ ਦੇਖੇ ਤੇ ਘਰ ਦੇ ਵਿੱਚ ਸਾਰਾ ਕੁਝ ਹੀ ਤਹਿਸ ਨਹਿਸ ਹੋਇਆ ਪਿਆ ਸੀ। ਉਸ ਵੀਰ ਨੇ ਕਿਹਾ ਕਿ ਇਹ ਸਭ ਕੁਝ ਕੀ ਹੈ? ਉਹਨਾਂ ਭਰਾਵਾਂ ਦੀਆਂ ਅੱਖਾਂ 'ਚੋਂ ਹੰਝੂ ਆ ਗਏ। ਉਹ ਕਹਿਣ ਲੱਗੇ, ਜਦ ਅਸੀਂ ਤੈਨੂੰ ਘਰੋਂ ਧੱਕੇ ਮਾਰੇ ਸੀ ਨਾ, ਅਸੀਂ ਸੋਚਿਆ ਸੀ ਕਿ ਅਸੀਂ ਤੇ ਹੁਣ ਇਹਦੀ ਵੀ ਜਾਇਦਾਦ ਲੈ ਕੇ ਬਹੁਤ ਹੀ ਅਮੀਰ ਬਣ ਜਾਵਾਂਗੇ। ਅਸੀਂ ਪੈਸੇ ਦੇ ਵਿੱਚ ਇੰਨੇ ਗਵਾਚ ਗਏ ਕਿ ਅਸੀਂ ਨਸ਼ਿਆਂ 'ਚ ਪੈ ਗਏ। ਸਾਨੂੰ ਪਤਾ ਹੀ ਨਹੀਂ ਲੱਗਾ ਕਦ ਅਸੀਂ ਨਸ਼ੇ ਦੇ ਵਿੱਚ ਸਾਰਾ ਕੁਝ ਹੀ ਬਰਬਾਦ ਕਰ ਦਿੱਤਾ। ਜਿਹੜੀ ਤੇਰੀ ਵੱਡੀ ਭਰਜਾਈ ਹੈ ਉਹ ਅੱਜ ਬੈੱਡ ਤੇ ਹੈ, ਔਰ ਜਿਹੜੀ ਛੋਟੀ ਭਰਜਾਈ ਹੈ ਘਰ ਛੱਡ ਕੇ ਹੀ ਚਲੀ ਗਈ ਹੈ। ਘਰ ਦੇ ਵਿੱਚ ਕੁਝ ਵੀ ਨਹੀਂ ਰਹਿ ਗਿਆ।
ਅਸੀਂ ਬਿਲਕੁਲ ਨਿਲ ਹੋ ਗਏ ਹਾਂ, ਹਾਲਾਤ ਬਹੁਤ ਖਰਾਬ ਹੋ ਗਏ ਹਨ। ਜਦ ਇਹ ਗੱਲਾਂ ਉਸ ਵੀਰ ਨੇ ਸੁਣੀਆਂ ਤੇ ਉਹਦੀਆਂ ਅੱਖਾਂ 'ਚ ਵੀ ਹੰਝੂ ਆ ਗਏ। ਉਹ ਕਹਿਣ ਲੱਗਾ ਕਿ ਤੁਸੀਂ ਆਹੀ ਕੰਮ ਕਰਨੇ ਸੀ, ਨਸ਼ਿਆਂ 'ਚ ਤੁਹਾਨੂੰ ਕਿਹਨੇ ਕਿਹਾ ਸੀ ਪੈਣ ਵਾਸਤੇ, ਤੁਸੀਂ ਸੁਧਰ ਜਾਂਦੇ। ਉਹ ਵੀਰ ਕਹਿਣ ਲੱਗੇ, ਸਾਨੂੰ ਨਹੀਂ ਪਤਾ ਲੱਗਾ ਕਦ ਕੀ ਹੋ ਗਿਆ। ਫਿਰ ਉਸ ਵੀਰ ਨੇ ਕਿਹਾ ਕਿ ਮੈਂ ਤੇ ਬਹੁਤ ਹੀ ਕਿਸਮਤ ਵਾਲਾ ਹਾਂ, ਬਹੁਤ ਹੀ ਭਾਗਾਂ ਵਾਲਾ ਹਾਂ, ਚੰਗਾ ਹੋਇਆ ਤੁਸੀਂ ਮੈਨੂੰ ਧੱਕੇ ਮਾਰ ਕੇ ਕੱਢ ਦਿੱਤਾ। ਮੈਂ ਤੇ ਜਿਹੜੇ ਫਰਿਸ਼ਤੇ ਦੇ ਨਾਲ ਮਿਲਿਆ ਹਾਂ ਨਾ, ਮੇਰਾ ਤੇ ਸਾਰਾ ਕੁਝ ਹੀ ਸਵਰ ਗਿਆ ਹੈ, ਮੇਰਾ ਤੇ ਘਰ ਪਰਿਵਾਰ ਵੀ ਹੋ ਗਿਆ ਹੈ ਤੇ ਮੇਰਾ ਤੇ ਮਾਲਿਕ ਵੀ ਮੈਨੂੰ ਮਿਲ ਗਿਆ ਹੈ, ਜਿਹੜਾ ਕਿ ਸ਼ਾਇਦ ਮੈਨੂੰ ਇੱਥੇ ਰਹਿ ਕੇ ਕਦੀ ਮਿਲਦਾ ਹੀ ਨਹੀਂ। ਉਹ ਇਹ ਗੱਲਾਂ ਸੁਣ ਕੇ ਹੈਰਾਨ ਹੋ ਗਏ ਕਿ ਤੈਨੂੰ ਇਹੋ ਜਿਹਾ ਕੌਣ ਮਿਲ ਗਿਆ ਹੈ। ਉਹ ਕਹਿਣ ਲੱਗੇ ਕਿ ਛੋਟੇ ਭਰਾਵਾ, ਤੈਨੂੰ ਕੌਣ ਮਿਲ ਗਿਆ ਹੈ? ਉਹ ਕਹਿਣ ਲੱਗੇ ਕਿ ਉਹ ਕੋਈ ਛੋਟੀ ਮੋਟੀ ਹਸਤੀ ਨਹੀਂ ਗੇ, ਉਹੀ ਇਸ ਸ੍ਰਿਸ਼ਟੀ ਨੂੰ ਬਣਾਉਣ ਵਾਲੇ ਹਨ। ਅੱਜ ਮੈਨੂੰ ਉਹਨਾਂ ਦਾ ਸਾਥ ਮਿਲ ਗਿਆ ਹੈ, ਮੈਂ ਬਹੁਤ ਕਿਸਮਤ ਵਾਲਾ ਹਾਂ। ਤੇ ਮੈਂ ਤੁਹਾਨੂੰ ਵੀ ਅੱਜ ਇਹੀ ਕਵਾਂਗਾ ਕਿ ਅੱਜ ਅਗਰ ਤੁਸੀਂ ਇਸ ਹਾਲਾਤਾਂ ਦੇ ਵਿੱਚ ਹੋ ਤੇ ਤੁਸੀਂ ਵੀ ਉਸ ਸਤਿਗੁਰੂ ਨੂੰ ਪਾ ਲਓ, ਡੇਰੇ ਚਲੇ ਜਾਓ, ਸਤਿਗੁਰੂ ਦੇ ਹੋ ਜਾਓ, ਜੇ ਕੁਛ ਸਵਾਰਨਾ ਜੇ। ਸਾਰਾ ਕੁਛ ਉਸ ਵੀਰ ਨੇ ਇਹ ਗੱਲਾਂ ਕਹਿ ਕੇ ਗੱਡੀ 'ਚ ਬਹਿ ਕੇ ਤੇ ਉਹ ਵੀਰ ਵਾਪਸ ਆ ਗਿਆ ਔਰ ਉਹ ਭਾਈ ਉੱਥੇ ਦੇ ਉੱਥੇ ਹੀ ਖੜੇ ਰਹਿ ਗਏ। ਜਦ ਘਰੇ ਆਇਆ, ਘਰੇ ਆ ਕੇ ਬੜਾ ਮਨ ਉਦਾਸ ਹੋਇਆ ਔਰ ਆਪਣੇ ਸਤਿਗੁਰੂ ਦੇ ਅੱਗੇ ਖੜੇ ਹੋ ਕੇ ਇਹ ਕਹਿਣ ਲੱਗਾ ਕਿ ਹੇ ਸਤਿਗੁਰੂ, ਜਿਵੇਂ ਤੂੰ ਮੇਰੀ ਬਾਂਹ ਫੜੀ ਹੈ ਨਾ, ਉਵੇਂ ਮੇਰੇ ਭਰਾਵਾਂ ਦੀ ਵੀ ਫੜੀ, ਉਹਨਾਂ ਨੂੰ ਵੀ ਸਤਬੁੱਧੀ ਦੇ, ਉਹਨਾਂ ਦੇ ਵੀ ਸਾਰੇ ਦਰਵਾਜ਼ੇ ਖੋਲ ਦੇ, ਉਹਨਾਂ ਨੂੰ ਵੀ ਆਪਣੇ ਲੜ ਲਾ ਲੈ। ਇੰਨਾ ਫਰਕ ਹੁੰਦਾ ਹੈ ਇੱਕ ਸਤਸੰਗੀ ਹੋਣ ਦਾ। ਦਇਆ ਭਾਵਨਾ ਬਹੁਤ ਆ ਜਾਂਦੀ ਹੈ।
ਫਿਰ ਉਸ ਭਰਾਵਾਂ ਦਾ ਵੀ ਉਸ ਵੀਰ ਦੇ ਘਰ ਆਏ ਔਰ ਕਹਿਣ ਲੱਗੇ ਕਿ ਅਸੀਂ ਵੀ ਉਸ ਗੁਰੂ ਦੇ ਕੋਲ ਜਾਣਾ ਹੈ ਜਿੱਥੇ ਤੂੰ ਗਿਆ ਹੈ। ਉਹ ਵੀਰ ਵੀ ਉਸ ਗੁਰੂ ਦੇ ਕੋਲ ਗਏ, ਉਹਨਾਂ ਨੇ ਵੀ ਸਤਸੰਗ ਸੁਣਿਆ ਤੇ ਨਾਮਦਾਨ ਲੈ ਲਿਆ। ਅਜੇ ਤੱਕ ਉਹਨਾਂ ਦੇ ਉਹ ਹਾਲਾਤ ਨਹੀਂ ਆਏ, ਕਿਉਂਕਿ ਹਾਲਾਤ ਤੇ ਬਿਲਕੁਲ ਵਿਗੜ ਹੀ ਗਏ ਸੀ। ਹੁਣ ਉਹ ਦੋਵੇਂ ਭਰਾ ਨੌਕਰੀ ਪੇਸ਼ਾ ਹੀ ਕਰਦੇ ਹਨ, ਕਿਉਂਕਿ ਜਾਇਦਾਦ ਤੇ ਸਾਰੀ ਹੀ ਗਵਾ ਦਿੱਤੀ ਹੈ। ਪਰ ਸਤਿਗੁਰੂ ਦਾ ਉਹਨਾਂ ਨੂੰ ਇੰਨਾ ਸਹਾਰਾ ਹੈ, ਬਸ ਉਸ ਮਾਲਿਕ ਦਾ ਸ਼ੁਕਰਾਨਾ ਹੀ ਕਰਦੇ ਹਾਂ ਕਿ ਸ਼ੁਕਰ ਹੈ ਦਾਤਿਆ, ਤੂੰ ਸਾਨੂੰ ਵੀ ਨਾਮਦਾਨ ਬਖਸ਼ਿਆ। ਤੇ ਇਸ ਤਰ੍ਹਾਂ ਦੀਆਂ ਰੂਹਾਂ ਹੁੰਦੀਆਂ ਹੈ ਜਿਵੇਂ ਕਿ ਮਾਲਕ ਉਹਨਾਂ ਨੂੰ ਕਿਵੇਂ ਆਪਣੇ ਨਾਲ ਜੋੜਦਾ ਹੈ, ਸਾਨੂੰ ਪਤਾ ਵੀ ਨਹੀਂ ਲੱਗਦਾ। ਤਾਂ ਹੀ ਤੇ ਅਸੀਂ ਕਹੀਦਾ ਹੈ, ਸੋਚੀਦਾ ਹੈ ਕਿ ਦੁਨੀਆ ਭਾਵੇਂ ਸਾਨੂੰ ਲੱਖ ਲੱਖ ਧੱਕੇ ਮਾਰ ਦਵੇ, ਪਰ ਬਾਬਾ ਜੀ ਤੁਸੀਂ ਕਦੀ ਆਪਣਾ ਮੁਖੜਾ ਨਾ ਮੋੜਿਓ ਤੇ ਸਾਡੇ ਤੋਂ ਐਵੇਂ ਹੀ ਆਪਣਾ ਭਜਨ ਸਿਮਰਨ ਕਰਾਂਦੇ ਰਹੋ। ਰਾਧਾ ਸੁਆਮੀ।